ਸਾਡੇ ਸਬਜ਼ੀ ਲਾਈ ਹੈ ਕਿੱਲੇ 'ਚ। ਲੋਕੀ ਕਹਿ ਦਿੰਦੇ ਨੇ ਵੀ ਕਿਸਾਨਾਂ ਲਵੇ ਕਮਾਈ ਕਰਨ ਦਾ ਸਾਧਨ ਘੱਟ ਹੁੰਦੇ ਨੇ, ਵੀ ਕਮਾਈ ਨਹੀਂ। ਲੋਕਾਂ ਜੱਟਾਂ ਲਵੇ ਕਮਾਈ ਕਰਨ ਦੇ ਸਾਧਨ ਬਥੇ ਬਹੁਤ ਹੁੰਦੇ ਨੇ। ਜਿਵੇਂ ਕਿ ਦੇਖ ਲਓ, ਅਸੀਂ ਵੀ ਸਬਜ਼ੀ ਲਾ ਕੇ ਕਮਾਈ ਕਰਦੀ ਹਾਂ, ਫਾਇਦਾ ਬਹੁਤ ਹੁੰਦਾ। ਦੇਖੋ ਜਿਵੇਂ ਬੇਲਾਂ ਬਹੁਤ ਲੱਗੀਆਂ ਹੋਈਆਂ ਨੇ, ਵਿੱਚ ਹੀ ਮੱਕੀ ਲੱਗੀ ਹੋਈ ਨੇ, ਵਿੱਚ ਹੀ ਭਿੰਡੀਆਂ, ਸਭ ਕੁਛ ਤੁਸੀਂ ਦੇਖ ਸਕਦੇ ਹੋ। ਮਿਹਨਤ ਆ ਬਈ, ਜਿੰਨੀ ਮਿਹਨਤ ਕਰ ਲੂ ਬੰਦਾ ਉਨਾ ਪਾ ਲੂਗਾ। ਲੱਗਿਆ ਹੋਇਆ ਹਾਲੇ ਤਾਂ ਥੋੜ੍ਹਾ ਟਾਈਮ ਹੋਇਆ, ਹਾਲੇ ਲੱਗਣ ਤਾਂ ਲੱਗੀਆਂ ਨਹੀਂ, ਛੋਟੇ ਛੋਟੇ ਲੱਗਣ ਲੱਗ ਗਏ। ਜਿਵੇਂ ਆਹ ਦੇਖ ਲਓ, ਦੇਖੋ ਨਾਲ ਹੀ ਉੱਧਰ ਮੱਕੀ ਲਾਈ ਹੋਈ ਹੈ ਥੋੜ੍ਹੀ, ਚੌਲੇ ਦੀਆਂ ਫਲੀਆਂ, ਗੁਆਰੇ ਫਲੀਆਂ ਸਭ ਲਾਏ ਹੋਏ ਨੇ, ਦੇਖ ਦੇਖ ਸਕਦੇ ਜਿਵੇਂ ਤੁਸੀਂ। ਨਾਲ ਹੀ ਇੱਧਰ ਮਿਰਚਾਂ ਵੀ ਲਾਈਆਂ ਹੋਈਆਂ ਨੇ। ਬਹੁਤ ਵਧੀਆ ਬੀਜ ਨੇ, ਬਹੁਤ ਫਲ ਦਿੰਦੀਆਂ ਨੇ ਸਰ ਇੱਕ ਚੀਜ਼ ਜਿਹੜੀ ਵੀ ਲਾਏ ਹੋਏ ਨੇ। ਦੇਖ ਸਕਦੇ ਹੋ ਫੁੱਲ ਤੁਸੀਂ ਨਿਕਲੇ ਹੋਏ। ਨਾਲ ਹੀ ਮਿਰਚਾਂ ਦੇ ਵਿੱਚ ਗੰਢੇ ਨੇ, ਦੇਖ ਸਕਦੇ ਹੋ ਤੁਸੀਂ। ਵਿੱਚ ਹੀ ਮੱਕੀ ਹੈ, ਸਬਜ਼ੀ ਦੇ ਬਹੁਤ ਕੁਛ ਹੋ ਸਕਦਾ ਜਿਹਨੇ ਕਰਨਾ ਵੀ ਜ਼ਮੀਨ ਆਪਣੇ ਲਵੇ ਹੁੰਦੀ ਹੈ ਇੰਨੀ ਕੁ ਤਾਂ।